ਰ ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ ਰ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ ਇੱਕ ਸੰਜੀਦਾ ਵਿਸ਼ੇ ਤੇ ਗੱਲ ਕਰਨ ਜਾ ਰਿਹਾ। ਮੈਂ ਪਿਛਲੇ 20 ਕੁ ਵਰੇ ਪਹਿਲਾਂ ਮੈਂ ਇੱਕ ਟਰਸਟ ਦੀ ਗੱਲਬਾਤ ਕਰਦਾ ਹੁੰਦਾ ਸੀ ਔਰ ਗੱਲਬਾਤ ਮੈਂ ਘੱਟੋ ਘੱਟ ਵੀ 11-12 ਵਰੇ ਕੀਤੀ ਔਰ ਪੂਰੀ ਦੁਨੀਆ ਦੇ ਵਿੱਚ ਤੁਸੀਂ ਮੇਰੇ ਉਹ ਪ੍ਰੋਗਰਾਮ ਵੀ ਵੇਖੇ। ਗੱਲ ਕਰਦੇ ਹਾਂ ਪ੍ਰਭ ਆਸਰਾ ਦੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਦੁਨੀਆ ਕੋਨੇ-ਕੋਨੇ ਦੇ ਵਿੱਚ ਅੱਜ ਉਹਨਾਂ ਦਾ ਡੰਕਾ ਬੋਲਦਾ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਮਰੀਜ਼ ਜਿਹੜੇ ਨੇ ਉਹ ਸਾਂਭਦੇ ਨੇ ਔਰ ਉਹਨਾਂ ਦੀ ਜਿਹੜੀ ਹੈ ਆਵਾਜ਼ ਜਿਹੜੀ ਹੈ ਉਹ ਪੂਰੇ ਮੁਲਕਾਂ ਦੇ ਵਿੱਚ ਮੈਂ ਲੈ ਕੇ ਗਿਆ, ਉਹਨਾਂ ਨੂੰ ਰੂਬਰੂ ਕੀਤਾ। ਕਿਉਂਕਿ ਜਦੋਂ ਇੱਕ ਛੋਟੇ ਜਿਹੇ ਕਮਰੇ ਵਿੱਚ ਕੋਈ ਸੰਸਥਾ ਚੱਲਦੀ ਹੋਵੇ ਤਾਂ ਹਰ ਛੋਟਾ ਵੱਡਾ ਬੰਦਾ ਵੀ ਉਸ ਚੀਜ਼ ਨੂੰ ਅਣਗੌਲਿਆਂ ਕਰ ਦਿੰਦਾ। ਇੱਕ ਵਾਰੀ ਫੇਰ ਮੇਰੇ ਸਾਹਮਣੇ ਉਹੀ ਨਜ਼ਾਰਾ ਸਾਹਮਣੇ ਆ ਗਿਆ ਮੇਰੇ। ਹਾਲਾਂਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਕਿੱਥੇ ਜਾ ਰਿਹਾ, ਕਿਉਂਕਿ ਮੈਨੂੰ ਸਿਰਫ ਇਹ ਦੱਸਿਆ ਗਿਆ ਸੀ ਕਿ ਜਨਮ ਦਿਨ ਮਨਾਉਣਾ ਹੈ ਸਾਡੇ ਭਾਈ ਸਾਹਿਬ ਦਾ, ਸਾਡੇ ਵੱਡੇ ਵੀਰ ਦਾ ਜਨਮ ਦਿਨ ਸੀ ਕਾਹਲੋਂ ਸਾਹਿਬ ਦਾ, ਔਰ ਅਸੀਂ ਕਿਸੇ ਟਰਸਟ ਨੂੰ ਅਸੀਂ ਕੁਛ ਦਾਨ ਪੁੰਨ ਕਰਨਾ ਵੀ ਤੁਸੀਂ ਖਬਰ ਕਰਨੀ ਹੈ। ਪਰ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਇਹ ਜ਼ਿੰਦਗੀ ਦੇ ਉਸ ਉਮਰ ਦਰਾਜ਼ ਲੋਕਾਂ ਨੂੰ ਇਹ ਰਾਸ਼ਨ ਜਾਂ ਉਹਨਾਂ ਨੂੰ ਪਿਆਰ ਮੁਹੱਬਤ ਦੇਣ ਵਾਸਤੇ ਆਏ ਨੇ, ਜਿਨ੍ਹਾਂ ਦੀ ਗੱਲ ਅਸੀਂ ਹਮੇਸ਼ਾ ਕਰਦੇ ਹਾਂ, ਬਿਰਧ ਆਸ਼ਰਮ। ਹਾਲਾਂਕਿ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਬਿਰਧ ਆਸ਼ਰਮਾਂ ਦੀ ਕੋਈ ਕਮੀ ਨਹੀਂ ਹੈਗੀ, ਉੱਥੇ ਵੀ ਬਿਰਧ ਜਿਹੜੇ ਬਜ਼ੁਰਗ ਨੇ ਉਹ ਵਿਚਾਰੇ ਬਿਰਧ ਆਸ਼ਰਮਾਂ ਦੇ ਵਿੱਚ, ਮੈਂ ਰੋਣ ਨਹੀਂ ਕਹੂੰਗਾ ਕਿ ਉਹਨਾਂ ਦੀ ਬਹੁਤ ਵਧੀਆ ਸੇਵਾ ਹੋ ਰਹੀ ਹੈ, ਜੇ ਉਹ ਘਰੇ ਹੁੰਦੇ ਸ਼ਾਇਦ ਉਹ ਰੁਲ ਜਾਂਦੇ। ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਇਹ ਟਰਸਟ ਹੈ, ਬਿਰਧ ਆਸ਼ਰਮ ਹੈ, ਇਹ ਕਿਸ ਨਾਮ ਤੇ ਹੈ ਔਰ ਹੈ ਕਿੱਥੇ ਹੈ ਔਰ ਕਿਉਂ ਲੋੜ ਪਈ ਹੈ। ਰਵਿੰਦਰ ਕੌਰ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਪਹਿਲਾਂ ਆਪਣੇ ਟਰਸਟ ਬਾਰੇ ਦੱਸੋ।
ਸਰ, ਸਾਡਾ old age home ਹੈਗਾ, ਇਹ ਧਾਲੀਵਾਲ ਸੀਨੀਅਰ ਸਿਟੀਜ਼ਨ ਨਾਮ ਤੇ ਹੈਗਾ। ਇਹ 118 ਸੈਕਟਰ near TDI ਦੇ ਕੋਲ ਹੈਗਾ ਔਰ ਇਹਨੂੰ ਚੱਲਦਿਆਂ 2 ਸਾਲ ਹੋ ਗਏ ਨੇ। 31 ਅਕਤੂਬਰ 2023 ਦੇ ਵਿੱਚ ਆਪਾਂ ਨੇ ਇਹਨੂੰ ਖੋਲ੍ਹਿਆ ਸੀਗਾ ਤੇ ਇਸ 31 ਅਕਤੂਬਰ ਨੂੰ ਪੂਰੇ 2 ਸਾਲ ਹੋ ਜਾਣਗੇ ਇਸ ਨੂੰ ਚੱਲਦਿਆਂ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲ ਰਿਹਾ ਹੈ ਔਰ ਬਹੁਤ ਲੋਕ ਜੁੜ ਰਹੇ ਨੇ। ਸਾਡਾ ਇੰਸਟਾ ਤੇ ਪੇਜ ਵੀ ਹੈਗਾ ਹੈ, ਉੱਥੇ ਵੀ ਕਾਫੀ ਲੋਕਾਂ ਨੇ ਫੋਲੋ ਕੀਤਾ ਹੋਇਆ। ਡੇ ਬਾਏ ਡੇ ਅਸੀਂ ਅੱਗੇ ਵਧ ਰਹੇ ਹਾਂ ਸਾਰਿਆਂ ਦੀ ਮਿਹਰਬਾਨੀ ਦੇ ਨਾਲ।
ਜੀ, ਇਹਦਾ ਕਾਰਨ ਕੀ ਹੈ ਜਿੱਥੇ ਆਪਾਂ ਆਮ ਲੋਕਾਂ ਦੀ ਗੱਲਬਾਤ ਕਰੀਏ, ਕਿਉਂਕਿ ਸਾਰੇ ਲੋਕ ਨਾ ਜੇ ਇੰਜੋਏ 'ਚ ਪਏ ਹੋਏ ਨੇ, ਕੋਈ ਬੰਦਾ ਕਿਸੇ ਨੂੰ, ਰਿਸ਼ਤੇਦਾਰ ਨੂੰ ਕੋਈ ਰੱਖ ਕੇ ਰਾਜੀ ਨਹੀਂ ਹੈ ਨਾ।
ਹਾਂਜੀ।
ਜੇ ਕਿਸੇ ਕੋਈ ਬਜ਼ੁਰਗ ਕਹਿ ਵੀ ਦੇ ਵੀ ਸਾਡਾ 4 ਦਿਨ ਬਜ਼ੁਰਗ ਸਾਂਭ ਲਿਓ, ਤਾਂ ਉਹਦੇ ਵਿੱਚ ਵੀ ਪੰਜਾਬੀ 'ਚ ਕਹਿੰਦੇ ਨੇ ਪਿੱਸੂ ਪੈ ਜਾਂਦੇ ਨੇ, ਹਨਾ। ਲੇਕਿਨ ਇਹੋ ਜਿਹਾ ਕੀ ਮਨ ਦੇ ਵਿੱਚ ਆਇਆ ਵੀ ਤੁਹਾਨੂੰ ਲੋੜ ਕਿਉਂ ਪਈ ਵੀ ਆਪਾਂ ਯਾਰ ਇਹ ਸਾਰੇ ਜਿਹੜੇ ਬਜ਼ੁਰਗ ਨੇ, ਜਿਹੜੇ ਨੀਡੀ ਨੇ, ਜ਼ਰੂਰਤਮੰਦ ਨੇ, ਜਿਨ੍ਹਾਂ ਨੂੰ ਘਰੋਂ ਕੱਢ ਦਿੰਦੇ ਨੇ, ਜਿਨ੍ਹਾਂ ਦੇ ਬੱਚੇ ਨਹੀਂ ਸਾਂਭਦੇ, ਉਹਨਾਂ ਨੂੰ ਫਿਰ ਆਪਣੇ ਇਸ ਟਰਸਟ ਦੇ ਵਿੱਚ ਅਸੀਂ ਲੈ ਕੇ ਆਈਏ?
ਹਾਂਜੀ ਸਰ। ਸਰ ਦੇਖੋ, ਜ਼ਿਆਦਾਤਰ ਦੇਖੋ ਅੱਜ ਕੱਲ੍ਹ ਡਿਪਰੈਸ਼ਨ ਬਹੁਤ ਚੱਲ ਰਿਹਾ ਹੈਗਾ। ਡਿਪਰੈਸ਼ਨ ਦੇ ਪੇਸ਼ੈਂਟ ਨੂੰ ਘਰ ਦੇ ਵਿੱਚ ਸਾਰੇ ਬੱਚੇ ਨੇ ਜਿਹੜੇ ਜੌਬ ਕਰਦੇ ਨੇ, ਡਿਪਰੈਸ਼ਨ ਦੇ ਪੇਸ਼ੈਂਟ ਨੂੰ ਘਰ 'ਚ ਰੱਖ ਕੇ ਹੀ ਨਹੀਂ ਰਾਜੀ ਹੈਗੇ, because ਉਹਨਾਂ ਨੇ ਆਪਣੀ ਐਕਟੀਵਿਟੀਜ਼ ਕਰੀ ਜਾਣੀਆਂ ਨੇ। ਉਹਨਾਂ ਨੂੰ ਇੱਕ ਗੱਲ ਤੁਸੀਂ ਕਹੋਗੇ, ਉਹਨਾਂ ਨੇ ਉਹ ਗੱਲ ਦੁਬਾਰਾ ਰੈਪੀਟੇਸ਼ਨ 'ਚ ਕਰਨੀ ਆ, ਤਾਂ ਉਹਨਾਂ ਨੂੰ ਉਹ ਪ੍ਰੋਬਲਮਸ ਆਉਂਦੀ ਆ, ਤਾਂ ਉਹਨਾਂ ਨੂੰ ਫਿਰ ਔਖਾ ਲੱਗਦਾ ਹੈਗਾ ਉਹਨਾਂ ਦੀ ਕੇਅਰ ਕਰਨਾ। ਔਰ ਉਹਨਾਂ ਦੀ ਇੱਕ ਪ੍ਰੋਫੈਸ਼ਨਲ ਕੇਅਰ ਹੁੰਦੀ ਹੈ, ਹਨਾ, ਟਾਈਮ ਤੇ ਮੈਡੀਸਨਸ ਦੇਣੀ, ਲੁੱਕ ਆਫਟਰ ਮਤਲਬ ਪ੍ਰੋਪਰ ਚਾਹੀਦਾ ਹੁੰਦਾ। That's why ਕਿ ਜਿਹੜੇ ਯੰਗਸਟਰ ਨੇ ਉਹ ਕਰ ਨਹੀਂ ਪਾਉਂਦੇ ਹੈਗੇ। ਹਾਂਜੀ ਸਰ।
ਫਿਰ ਇਹਦਾ ਫੰਡ ਕਿੱਥੋਂ ਰੇਜ਼ ਹੁੰਦਾ ਫਿਰ? ਕਿਉਂਕਿ ਇੱਕ ਇੱਕ ਬੰਦੇ ਤੇ ਜੇ ਐਕਸਪੈਂਸ ਆਪਾਂ, ਤੁਸੀਂ ਰੱਖੋ ਮਾਈਕ ਆਪਣੇ ਕੋਲ, ਜੇ ਆਪਾਂ ਇੱਕ ਬੰਦੇ ਦੀ ਗੱਲ ਕਰੀਏ, ਉਹਦੀ ਐਕਸਪੈਂਸ ਨੀਅਰ ਅਬਾਊਟ 10 ਤੋਂ 12,000 ਰੁਪਏ ਨਾਰਮਲ ਜਾ ਜਾਂਦਾ।
ਹਾਂਜੀ। ਹਾਂਜੀ ਸਰ।
ਜੇ ਬਜ਼ੁਰਗ ਅਵਸਥਾ ਦੀ ਗੱਲ ਕਰੀਏ ਤਾਂ ਵੱਧ ਵੀ ਆ ਜਾਂਦਾ। ਫਿਰ ਉਹ ਫੰਡ ਜਿਹੜਾ ਹੈ, ਤੁਸੀਂ ਕਿੰਨੇ ਬੰਦੇ ਰੱਖੇ ਹੋਏ ਨੇ?
ਹਾਂਜੀ। ਸਰ, ਸਾਡੇ ਕੋਲ ਇਸ ਟਾਈਮ 7 ਹੈਗੇ ਨੇ, 2 ਦੀ ਡੈਥ ਹੋ ਗਈ ਹੈ ਪਿਛਲੇ ਮੰਥ ਹੀ। ਤੇ ਫੰਡਿੰਗ ਦੀ ਗੱਲ ਕਰੀਏ ਸਰ, ਦੇਖੋ ਜਦੋਂ ਖੋਲ੍ਹਿਆ ਸੀਗਾ ਉਦੋਂ ਤੇ ਕਿਸੇ ਪਾਸਿਓਂ ਫੰਡਿੰਗ ਨਹੀਂ ਸੀਗੀ। ਜਿਹੜਾ ਸਾਡਾ ਇਹ ਖੋਲ੍ਹਿਆ ਹੋਇਆ old age home ਜਿੱਥੇ, ਇਹ ਵੀ ਸਾਡਾ ਰੈਂਟ ਤੇ ਹੀ ਆ, ਫਿਲਹਾਲ ਵੀ ਰੈਂਟ ਤੇ ਹੀ ਹੈਗਾ। ਪਰ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਡੋਨੇਸ਼ਨ ਕਿਸ ਤਰ੍ਹਾਂ ਕਰ ਸਕਦੇ ਹਾਂ। ਅਸੀਂ ਪਹਿਲਾਂ ਨਿਊਜ਼ਪੇਪਰ 'ਚ ਐਡ ਦਿੰਦੇ ਸੀ। ਦੇਖੋ ਅੱਜ ਕੱਲ੍ਹ ਦੇ ਯੰਗਸਟਰ ਤੇ ਨਿਊਜ਼ਪੇਪਰ ਪੜ੍ਹਦੇ ਹੀ ਨਹੀਂ ਹੈਗੇ, ਬੜਾ ਪੈਸਾ ਵੇਸਟ ਹੋਇਆ ਉਹਦੇ ਵਿੱਚ ਵੀ। ਪਰ ਫਿਰ ਸਾਨੂੰ ਕਿਸੇ ਨੇ ਮਤਲਬ ਸੁਜੈਸਟ ਕੀਤਾ ਕਿ ਤੁਹਾਨੂੰ ਆਪਣੀ ਕੈਂਪੇਨ ਕਰਨੀ ਚਾਹੀਦੀ ਆ। ਅਸੀਂ ਗੁਰਦੁਆਰਾ ਸਿੰਘ ਸ਼ਹੀਦਾਂ, ਸਾਡਾ ਹਰ ਸੰਡੇ ਦਸਵੀਂ ਸੰਗਰਾਂਦ ਉੱਥੇ ਕੈਂਪ ਲੱਗਦਾ। ਕੈਂਪ ਦੇ ਦੌਰਾਨ ਅਸੀਂ ਪੈਂਪਲੇਟ ਵੰਡਦੇ ਹਾਂ, ਉਹਦੇ ਥਰੂ ਲੋਕ ਸਾਡੇ ਕੰਟੈਕਟ 'ਚ ਆਉਂਦੇ ਨੇ। I think so ਕਿ ਵੀ ਸਭ ਤੋਂ ਵੱਡੀ ਕੈਂਪੇਨ ਦੇ ਦੌਰਾਨ ਤੁਸੀਂ ਜਿਹੜੀ ਉਹ ਕਰ ਸਕਦੇ ਹੋ ਆਪਣੀ। ਹਾਂਜੀ ਸਰ।
ਤਾਂ ਕੁਲਵਿੰਦਰ, ਤੇਰੀ ਉਮਰ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਹਨਾ, ਤਾਂ ਤੇਰੀ ਉਮਰ ਦੇ ਵਿੱਚ ਨਾ ਕੁੜੀਆਂ ਖੇਡਦੀਆਂ, ਹੱਸਦੀਆਂ ਖੇਡਦੀਆਂ ਨਾ, ਵਧੀਆ ਆਪਣੇ ਕੈਰੀਅਰ ਵੱਲ ਧਿਆਨ ਦਿੰਦੀਆਂ ਨੇ।
ਹਾਂਜੀ ਸਰ। ਹਾਂਜੀ ਸਰ।
ਫਿਰ ਇਹੋ ਜਿਹਾ ਕੀ ਮਨ ਚ ਬਲਬਲਾ ਆਇਆ ਕਿ ਮਾਂ-ਬਾਪ ਨੇ ਜੋ ਸੋਚਿਆ ਨਾ, ਉਹ ਸੋਚ ਤੇ ਤੁਹਾਨੂੰ ਵੀ ਪਹਿਰਾ ਦੇਣਾ ਪਿਆ?
ਹਾਂਜੀ ਸਰ। ਹਾਂਜੀ। ਸਰ, ਇਸ ਤਰ੍ਹਾਂ ਸੀਗਾ, ਜਿਹੜੇ ਇਹਦੇ ਮੇਨ ਹੈਗੇ ਨੇ ਧਾਲੀਵਾਲ ਸਾਹਿਬ, ਉਹ ਇੱਥੇ ਪਹੁੰਚ ਨਹੀਂ ਪਾਏ ਅੱਜ ਕਿਸੇ ਕੰਮ ਕਰਕੇ। ਮੈਂ ਉਹਨਾਂ ਦੇ ਕੋਲੇ ਪਿਛਲੇ 15 ਸਾਲ ਤੋਂ ਹੀ ਕੰਮ ਕਰ ਰਹੀ ਹਾਂ ਐਜ਼ ਏ ਨਰਸ। ਤੇ ਅਸੀਂ ਜਦੋਂ ਉਹਨਾਂ ਨੇ ਸ਼ੁਰੂ ਕੀਤਾ, ਮੇਰੀ ਮੈਰਿਜ ਹੋ ਗਈ ਸੀ, ਉਹਨਾਂ ਨੇ ਪੁੱਛਿਆ ਕਿ ਤੁਸੀਂ ਸਾਡੇ ਨਾਲ ਦੁਬਾਰਾ ਕੰਮ ਕਰੋਗੇ, ਤੇ ਮੇਰੇ ਹਸਬੈਂਡ ਨੇ ਅਲਾਉ ਕੀਤਾ, ਤਾਂ ਮੈਂ ਇੱਥੇ ਦੁਬਾਰਾ ਆ ਗਈ। ਮੇਰਾ ਪ੍ਰੋਫੈਸ਼ਨ ਸੀਗਾ ਨਰਸਿੰਗ ਦਾ। ਹਾਂਜੀ, ਮੈंने ਸਟਾਫ ਨਰਸਿੰਗ ਦਾ ਕੀਤਾ ਹੋਇਆ, OT ਦਾ ਵੀ ਕੀਤਾ ਹੋਇਆ। ਤੇ ਮੇਨ ਧਾਲੀਵਾਲ ਹੈਗੇ ਨੇ। ਹਾਂਜੀ, ਮੇਜਰ ਸਿੰਘ ਧਾਲੀਵਾਲ।
ਨਹੀਂ ਜਿੱਥੇ ਉਹ ਕਿੱਥੋਂ ਦੇ ਆ?
ਹਾਂਜੀ। ਉਹ ਸੋਹਾਣੇ ਦੇ ਹੀ ਨੇ ਸਰ।
ਸੋਹਾਣੇ।
ਹਾਂਜੀ, ਬੇਸਿਕਲੀ ਔਰ ਆਪਣੇ ਨਾਭੇ ਤੋਂ ਨੇ, ਹਾਂਜੀ, ਪਟਿਆਲਾ ਡਿਸਟ੍ਰਿਕਟ।
ਉਹਨਾਂ ਦਾ ਹੋਰ ਵੀ ਕੋਈ ਟਰਸਟ ਚੱਲਦਾ ਇਸ ਤੋਂ ਇਲਾਵਾ?
ਨਹੀਂ ਸਰ, ਪੇਸ਼ੈਂਟ ਕੇਅਰ ਦਾ ਆਪਣਾ ਕੰਮ ਹੈਗਾ, ਬੜੇ 25-30 ਸਾਲ ਤੋਂ ਪੇਸ਼ੈਂਟ ਕੇਅਰ ਦਾ ਕੰਮ ਹੈਗਾ, ਤਾਂ ਉਹਦੇ ਤੇ ਹੀ ਚੱਲ ਰਿਹਾ ਹੈ। ਹਾਂਜੀ।
ਬਿਲਕੁਲ ਜੀ। ਦੋਸਤੋ ਦੇਖੋ, ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਹੁੰਦਾ ਵੀ ਚੰਗਾ ਕੰਮ ਕਰਨ ਵਾਸਤੇ ਨਾ ਕਿਸੇ ਦੀ ਸਲਾਹ ਦੀ ਲੋੜ ਨਹੀਂ ਪੈਂਦੀ, ਉਹ ਬੰਦਾ ਆਪਣੇ ਆਪ ਕਰ ਦਿੰਦਾ। ਅੱਜ ਸਾਡੇ ਨਾਲ ਮੇਰੇ ਛੋਟੇ ਵੀਰ ਬੈਠੇ ਨੇ, ਉਹਨਾਂ ਦਾ ਜਨਮ ਦਿਨ ਵੀ ਸੀ। ਅਕਸਰ ਆਪਾਂ ਜਨਰੇਸ਼ਨ ਦੀ ਜੇ ਗੱਲਬਾਤ ਕਰੀਏ, ਉਹ ਜਨਮ ਦਿਨ ਨਾ ਮਨਾਉਂਦੇ ਨੇ ਹੋਟਲਾਂ 'ਚ, ਕਲੱਬਾਂ 'ਚ, ਪੱਬਾਂ 'ਚ, ਪਰ ਇਹਨਾਂ ਨੇ ਜਨਮ ਦਿਨ ਮਨਾਇਆ ਇਸ ਥਾਂ ਤੇ ਨਾ, old age home ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਦੇ ਪਿਤਾ ਜੀ ਨੇ ਮੇਰੇ ਨਾਲ ਬੈਠੇ ਨੇ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਜਨਮ ਦਿਨ ਹੈ, ਤੁਹਾਡਾ ਵੀ, ਤੁਸੀਂ ਸੋਸ਼ਲ ਤੇ ਵਰਕ ਕਰਦੇ ਰਹਿੰਦੇ ਹੋ, ਇਹ ਕੋਈ ਪਹਿਲਾ ਕੰਮ ਨਹੀਂ ਹੈ, ਪਰ ਇਹ ਤੁਸੀਂ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਇੱਥੇ ਜਾਇਆ ਜਾਏ?
ਦਰਅਸਲ ਜਨਮ ਦਿਨ ਮੇਰੇ ਬੇਟੇ ਦਾ, ਗੁਰਵਿੰਦਰ ਸਿੰਘ ਦਾ, 15 ਅਗਸਤ ਦਾ, ਤੇ ਇਹ ਕੈਨੇਡਾ ਵਿੱਚ ਰਹਿੰਦਾ ਹੈ ਤੇ ਪਰਿਵਾਰ ਨਾਲ ਆਇਆ ਸੀਗਾ ਤੇ ਇਹਦਾ ਅੱਜ ਜਨਮ ਦਿਨ ਸੀ ਤੇ ਇਹਨੇ ਇਜ਼ਹਾਰ ਕੀਤਾ ਵੀ ਮੈਂ ਲੋੜਵੰਦ ਇਨਸਾਨਾਂ ਦੀ ਮਦਦ ਕਰਾਂ। ਤੇ ਮੈਡਮ ਦੇ ਕੰਟੈਕਟ ਵਿੱਚ ਸੀਗੀ ਇਹ ਟਰਸਟ ਵਾਲੇ। 2 ਸਾਲ ਪਹਿਲਾਂ ਵੀ ਬੇਟੀ ਦੇ ਜਨਮ ਤੇ ਮੈਡਮ ਜਗਜੀਤ ਕੌਰ ਇਸੇ ਤਰ੍ਹਾਂ ਇੱਥੇ ਕਰਕੇ ਗਏ ਸੀਗੇ ਤੇ ਇਸ ਕਰਕੇ ਅਸੀਂ ਇਹੀ ਡੈਸਟੀਨੇਸ਼ਨ ਚੁਣੀ ਤੇ ਗੁਰਵਿੰਦਰ ਨੇ ਫਿਰ ਇਹ ਚਾਹਿਆ ਕਿ ਮੈਂ ਇਸ ਤਰ੍ਹਾਂ ਕੁਛ ਸ਼ੇਅਰ ਕਰਾਂ, ਦਾਨ ਕਰਾਂ ਇਸ ਆਪਣੇ ਜਨਮ ਦਿਨ ਦੇ ਉੱਤੇ।
ਜੀ ਬਿਲਕੁਲ ਜੀ। ਸੋ ਗੁਰਵਿੰਦਰ, ਤੇਰੇ ਮਨ ਦੇ ਵਿੱਚ ਕਿਵੇਂ ਆਇਆ? ਮੋਸਟਲੀ ਕੀ ਹੁੰਦਾ ਨਾ, ਜਦੋਂ ਜਨਮ ਦਿਨ ਹੁੰਦਾ ਉਦੋਂ ਫਿਰ ਮਾਂ-ਬਾਪ ਤੋਂ ਤੁਸੀਂ ਕਹਿੰਦੇ ਵੀ ਲੈ ਕੱਢੋ ਪੈਸੇ, ਠੀਕ ਹੈ ਨਾ, ਜਾਂ ਫਿਰ ਕੋਈ ਪਾਰਟੀ ਅਰੇਂਜ ਕਰੋ, ਪੈਸੇ ਮੈਂ ਖਰਚੂੰਗਾ, ਚਾਰ ਪੰਜ ਬੇਲੀ ਬੁਲਾਈਏ। ਤੇ ਫਿਰ ਬੇਲੀ ਤਾਂ ਹੁਣ ਸਾਰੇ ਆਪਣੇ ਕੋਲੇ ਬਜ਼ੁਰਗ ਹੀ ਨੇ ਹੁਣ ਇੱਥੇ, ਜਿਨ੍ਹਾਂ ਜਿਨ੍ਹਾਂ ਨਾਲ ਆਪਾਂ ਚਾਹ ਵੀ ਪੀਤੀ ਹੈ ਤੇ ਸਮੋਸੇ ਵੀ ਖਾਧੇ ਨੇ। ਇਹ ਵਿਚਾਰ ਜਿਹੜੇ ਨੇ ਇਹ ਜੈਨੇਟਿਕ ਚੱਲ ਰਹੇ ਨੇ, ਕਿਉਂਕਿ ਤੁਹਾਡੇ ਮਾਂ-ਬਾਪ ਵੀ ਇਸੇ ਲਾਈਨ ਸੋਸ਼ਲ ਵਰਕ ਕਰਦੇ ਨੇ।
ਦੇਖੋ ਜੀ, ਪਹਿਲਾਂ ਮੈਂ ਕੈਨੇਡਾ ਸੀਗਾ 3-4 ਸਾਲ ਤੋਂ, ਮਤਲਬ ਕਿ ਹੁਣ ਆਏ ਹਾਂ। ਤੇ ਜਦ ਵੀ ਬਰਥਡੇ ਮਨਾਉਂਦੇ ਸੀ, ਇਸ ਤਰ੍ਹਾਂ ਮਨਾਉਂਦੇ ਸੀਗੇ, ਸਾਰੇ ਫਰੈਂਡਸ ਇਕੱਠੇ ਹੁੰਦੇ ਸੀਗੇ, ਪਾਰਟੀ ਕਰਦੇ ਸੀਗੇ। ਹੁਣ ਚਲੋ ਸਬੱਬ ਮੈਂ ਇੰਡੀਆ ਇਸ ਟਾਈਮ ਆਇਆ ਹੋਇਆ ਤੇ ਮੇਰਾ ਦਿਲ ਸੀਗਾ ਕਿ ਚਲੋ ਅੱਜ 15 ਅਗਸਤ ਹੈਗਾ ਤੇ ਸਾਰਾ ਪਰਿਵਾਰ ਇਕੱਠੇ ਹੈ ਤੇ ਮੈਂ ਹੁਣ ਜਿਵੇਂ ਜੁੜਿਆ ਲਾਇਨਸ ਕਲੱਬ ਦੇ ਨਾਲ, ਤੇ ਮੇਰਾ ਦਿਲ ਸੀਗਾ ਕਿ ਜਿਹੜਾ ਆਹ 15 ਅਗਸਤ ਇੱਕ ਸਾਡਾ ਆਜ਼ਾਦੀ ਦਾ ਦਿਵਸ ਹੈਗਾ ਦੇਸ਼ ਦਾ ਤੇ ਮੇਰਾ ਜਨਮ ਦਿਨ ਵੀ ਹੈਗਾ, ਕਿ ਆਪਾਂ ਮਤਲਬ ਅੱਜ ਦਾ ਦਿਨ ਸੇਵਾ ਤੇ ਆਪਾਂ ਸਮਰਪਿਤ ਕਰੀਏ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤਿਲਕ ਰਾਜ ਜੀ ਦਾ, ਮੈਨੂੰ ਮਦਰ ਦਾ, ਜਗਜੀਤ ਕੌਰ ਜੀ ਦਾ, ਜਿਨ੍ਹਾਂ ਨੇ ਮਤਲਬ ਕਿ ਅਰੇਂਜਮੈਂਟ ਕੀਤੀਆਂ। ਤੇ ਮੈਂ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡੇ ਸੀਨੀਅਰਸ ਨੇ ਲਾਇਨ ਕਲੱਬ ਦੇ, ਸਾਰੇ ਇੱਥੇ ਆਏ ਹੋਏ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਪੂਰੀ ਟੀਮ ਦਾ, ਗਿੱਲ ਸਾਹਿਬ ਜੀ, ਤੁਸੀਂ ਆ ਕੇ ਤੁਸੀਂ ਮੇਰੇ ਬਰਥਡੇ ਤੇ ਮੇਰੇ ਨਾਲ ਤੁਸੀਂ ਮਤਲਬ ਕਿ ਸ਼ਾਮਿਲ ਹੋਏ, ਸਮੋਸੇ ਸਾਂਝੇ ਕੀਤੇ ਜੀ।
ਸਮੋਸੇ ਸਾਂਝੇ ਕੀਤੇ।
ਤੇ ਹੁਣ ਇਸ ਤਰ੍ਹਾਂ ਮਤਲਬ ਮਨਾ ਕੇ ਹੁਣ ਆਪਾਂ ਮਤਲਬ ਹੋਰ ਜੁੜੇ ਰਵਾਂਗੇ। ਇਹ ਨਹੀਂ ਕਿ ਆਪਾਂ ਅੱਜ ਆਏ ਤੇ ਫਿਰ ਮੁੜ ਕੇ ਆਪਾਂ ਫਿਰ ਮਤਲਬ ਇੱਥੇ ਆਉਣਾ ਨਹੀਂ। ਆਪਾਂ ਭੈਣ ਦੇ ਨੰਬਰ ਲੈ ਕੇ ਜਾ ਰਹੇ ਹਾਂ। ਆਪਾਂ ਟਰਾਈ ਕਰਾਂਗੇ ਜਿੰਨੀ ਕੁ ਸਾਡੀ ਪਰਮਾਤਮਾ ਨੂੰ ਬਲ ਬਖਸ਼ੇ ਕਿ ਆਪਾਂ ਟਰਾਈ ਕਰਾਂਗੇ ਆਪਾਂ ਐਵਰੀ ਮੰਥ ਆਪਾਂ ਇੱਥੇ ਆ ਸਕੀਏ। ਤੇ ਦੇਖੋ, ਜਦ ਸੇਵਾ ਕਰਨੀ ਹੁੰਦੀ ਹੈ, ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਮਤਲਬ ਕਿ ਬਹੁਤ ਜ਼ਿਆਦਾ ਕੋਈ ਸੇਵਾ ਕਰ ਦਈਏ। ਨਿੱਕੀ ਨਿੱਕੀ ਲੋੜਾਂ ਦਾ ਹੀ ਆਪਾਂ ਮਤਲਬ ਧਿਆਨ ਰੱਖਣਾ ਹੁੰਦਾ ਹੈ, ਚਾਹੇ ਉਹ ਜਿਵੇਂ ਬੈੱਡ ਸ਼ੀਟਸ ਹੋ ਗਈਆਂ, ਜਿਵੇਂ ਅਮੈਨਿਟੀਜ਼ ਹੋ ਗਈਆਂ, ਐਵਰੀਡੇ ਸ਼ਾਵਰ ਲੈਣ ਦੀਆਂ, ਬੇਸਿਕ ਹਾਈਜੀਨ ਦੀਆਂ, ਤੇ ਆਹ ਸਭ ਚੀਜ਼ਾਂ ਮਤਲਬ ਕਿ ਆਪਾਂ ਜੇ ਕਰਦੇ ਰਹੀਏ ਤੇ ਆਪਾਂ ਵੀ ਮਤਲਬ ਇਹਨਾਂ ਨਾਲ ਸ਼ਰੀਕ ਹੋ ਸਕਦੇ ਹਾਂ ਕਿ ਇਹਨਾਂ ਨਾਲ ਰਲ ਕੇ ਆਪਾਂ ਥੋੜ੍ਹੀ ਸੇਵਾ ਕਰ ਸਕੀਏ। ਆਪਾਂ ਆਪਣੇ ਸਾਰੇ ਡੇਲੀ ਕੰਮਾਂ 'ਚ ਬਹੁਤ ਬਿਜ਼ੀ ਹੁੰਦੇ ਹਾਂ ਤੇ ਆਪਾਂ ਨਹੀਂ ਸਮੇਂ ਕੱਢ ਸਕਦੇ। ਅਸੀਂ ਮਤਲਬ ਕਿਰਤ ਕਰ ਰਹੇ ਹਾਂ, ਹੈ ਨਾ, ਪਰਿਵਾਰ ਚਲਾ ਰਹੇ, ਗ੍ਰਸਤ ਜੀਵਨ, ਪਰ ਆਪਾਂ ਜੇ ਇਹਨਾਂ ਨਾਲ ਥੋੜ੍ਹਾ ਰਲ ਕੇ ਹੈਲਪ ਕਰ ਸਕੀਏ। ਮੈਂ ਹੋਰ ਵੀ ਆਪਣੇ ਦੋਸਤਾਂ ਨੂੰ ਬਹੁਤ ਚੀਜ਼ 'ਤੇ ਮੋਟੀਵੇਟ ਕਰਦਾ ਕਿ ਮੇਰੇ ਫਰੈਂਡ ਬਾਹਰ ਹੈਗੇ ਨੇ, ਉਹ ਸਭ ਜੁੜਨਗੇ, ਉਹ ਸਭ ਨੂੰ ਮੈਂ ਮੋਟੀਵੇਟ ਕਰਦਾ ਕਿ ਆਓ ਸਾਰੇ ਆਪਾਂ ਜਿੰਨਾ ਕੁ ਥੋੜ੍ਹਾ ਬਹੁਤ ਵੀ ਕਰ ਸਕੀਏ ਇਨਸਾਨੀਅਤ ਦੇ ਤੌਰ 'ਤੇ, ਐਟਲੀਸਟ ਜਿਹੜੀ ਇਨਸਾਨੀਅਤ ਜ਼ਿੰਦਾ ਰਹੂਗੀ ਅੱਜ ਦੇ ਕਲਯੁੱਗ ਦੇ ਵਿੱਚ ਵੀ, ਤੇ ਥੋੜ੍ਹਾ ਥੋੜ੍ਹਾ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਇਨਪੁਟ ਪਾਉਂਦੇ ਰਹੀਏ ਜੀ।
ਤੁਸੀਂ ਆਪਣੇ ਬਾਰੇ ਦੱਸੋ ਪਹਿਲਾਂ, ਤੁਸੀਂ ਇਸ ਸੰਸਥਾ ਦਾ।
ਸਤਿ ਸ਼੍ਰੀ ਅਕਾਲ ਜੀ। ਮੈਂ ਪਿਛਲੇ 8 ਸਾਲਾਂ ਤੋਂ ਲਾਇਨਸ ਕਲੱਬ ਇੰਟਰਨੈਸ਼ਨਲ ਦਾ ਮੈਂਬਰ ਹਾਂ ਔਰ ਪਿਛਲੇ 8 ਸਾਲਾਂ ਤੋਂ ਮੈਂ ਲਾਇਨਸ ਕਲੱਬ ਦੇ ਵਿੱਚ ਵੱਖ-ਵੱਖ ਪੋਸਟਾਂ 'ਤੇ ਮੈਂ ਵਲੰਟਰੀ ਤੌਰ 'ਤੇ ਕੰਮ ਕਰ ਰਿਹਾ। ਇਸ ਸਾਲ ਮੈਨੂੰ ਸੰਸਥਾ ਵੱਲੋਂ, ਜਿਹੜੀ ਕਿ ਦੁਨੀਆ ਦੀ ਸਭ ਤੋਂ ਵੱਡੀ ਸੰਸਥਾ 138 ਕੰਟਰੀ ਦੇ ਵਿੱਚ ਚੱਲ ਰਹੀ ਹੈ, ਤੋਂ ਡਿਸਟ੍ਰਿਕਟ 321F ਦਾ ਮੈਂ ਰੀਜਨ ਚੇਅਰਪਰਸਨ ਹਾਂ। ਮੇਰੇ ਅੰਡਰ 12 ਕਲੱਬ ਨੇ, ਜਿਹਦੇ ਚੋਂ ਮੈਡਮ ਕਾਲੋਂ ਸਾਡੇ ਜ਼ੋਨ ਚੇਅਰਪਰਸਨ ਨੇ, ਇਹਨਾਂ ਦੇ ਅੰਡਰ 4 ਕਲੱਬ ਨੇ। ਔਰ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵੀ ਅੱਜ ਆਪਣੇ ਬੇਟੇ ਦੇ ਜਨਮ ਦਿਨ ਤੇ ਚਾਰੇ ਕਲੱਬਾਂ ਦੇ ਰਿਪਰੈਜ਼ੈਂਟੇਟਿਵ ਆਪਣੇ ਨਾਲ ਲੈ ਕੇ ਆਏ ਨੇ, ਵੀ ਉੱਥੇ ਆ ਕੇ ਆਪਣੀ ਦਸਵੰਧ ਚੋਂ ਬੇਟਾ ਇਹਨਾਂ ਦਾ ਜਿਹੜਾ ਅੱਜ ਬਜ਼ੁਰਗਾਂ ਦੇ ਨਾਲ ਆਪਣਾ ਬਰਥਡੇ ਮਨਾ ਰਿਹਾ ਹੈ। ਔਰ ਕਾਲੋਂ ਪਰਿਵਾਰ ਨੂੰ ਮੈਂ ਇੱਥੇ ਵਧਾਈ ਵੀ ਦੇਣਾ ਚਾਹੁੰਦਾ ਵੀ ਆਪਣੇ ਬੱਚਿਆਂ 'ਚ ਬੜੇ ਅੱਛੇ ਸੰਸਕਾਰ ਜਿਹੜੇ ਨੇ ਇਹ ਦੇ ਰਹੇ ਨੇ, ਔਰ ਇਹਨਾਂ ਵੱਲ ਦੇਖ ਕੇ ਦੂਜੇ ਜਿਹੜੇ ਮਾਂ ਪਿਓ ਜਿਹੜੇ ਨੇ ਉਹ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੇ ਸੰਸਕਾਰ ਦੇਣ, ਮੇਰੀ ਇਹ ਕਾਮਨਾ ਹੈ। ਔਰ ਜਿੱਥੇ ਮੈਂ ਕਾਲੋਂ ਸਾਹਿਬ, ਬ੍ਰਿਗੇਡੀਅਰ ਸਾਹਿਬ ਮੈਂ ਸਾਡੇ ਵੱਡੇ ਬੈਠੇ ਨੇ, ਇਹਨਾਂ ਨੂੰ ਵਧਾਈ ਦਿੰਦਾ। ਤੋ ਮੇਰੀ ਜਿਹੜੀ ਸੰਸਥਾ ਲਾਇਨਸ ਇੰਟਰਨੈਸ਼ਨਲ ਮੇਨ 8 ਕਾਜ਼ਿਜ਼ ਦੇ ਉੱਤੇ ਕੰਮ ਕਰ ਰਹੀ ਹੈ ਔਰ ਇਹ ਪੂਰੇ ਵਰਲਡ ਦੇ ਵਿੱਚ ਰਿਲੀਫ ਹੰਗਰ 'ਤੇ, ਡਾਇਬਟੀਜ਼ ਦੇ ਉੱਤੇ, ਆਈ ਕੇਅਰ ਦੇ ਉੱਤੇ, ਵਿਜ਼ਨ ਜਿਹਨੂੰ ਆਪਾਂ ਬੋਲਦੇ ਹਾਂ, ਔਰ ਅਦਰ ਜਿਹੜੀਆਂ ਆਫਤਾਂ ਆਉਂਦੀਆਂ ਨੇ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਇਨਵਾਇਰਮੈਂਟ ਦੇ ਉੱਤੇ ਸਾਡਾ ਅੱਜ ਕੱਲ੍ਹ ਟਰੀ ਪਲਾਂਟੇਸ਼ਨ ਦਾ ਬੜਾ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ। ਤੋ ਮੈਨੂੰ ਕੱਲ੍ਹ ਮੈਡਮ ਜੀ ਨੇ ਮੈਸੇਜ ਲਗਾਇਆ ਸੀ ਵੀ ਅਸੀਂ ਜ਼ੋਨ ਲੈਵਲ 'ਤੇ ਆਪਣੇ ਬੇਟੇ ਦਾ ਬਰਥਡੇ ਸੈਲੀਬ੍ਰੇਟ ਕਰਨਾ ਹੈ। ਔਰ ਉਹੀ ਤੁਹਾਡੇ ਵਾਲੀ ਗੱਲ ਠੀਕ ਹੈ ਵੀ ਜਦੋਂ ਕੋਈ ਕਹਿੰਦਾ ਨਾ ਬਰਥਡੇ ਸੈਲੀਬ੍ਰੇਟ ਕਰਨਾ ਤੇ ਉਹ ਨਜ਼ਾਰਾ ਸਾਹਮਣੇ ਆ ਜਾਂਦਾ ਵੀ ਕੇਕ ਕੱਟਾਂਗੇ ਤੇ ਉੱਥੇ ਤੇ ਵੀ ਉਹ ਬਲੂਨ ਲੱਗੇ ਹੋਣਗੇ, ਬੜਾ ਕੁਛ।
ਹਾਂ, ਮੇਰੇ ਵੀ ਆ ਗਿਆ ਸੀ
ਪਰ ਜਦੋਂ ਕਹਿੰਦੇ ਜੀ ਕਾਰ 'ਚ ਬੈਠ ਕੇ ਪਿੱਛੇ ਪਿੱਛੇ ਆਈ ਚੱਲੋ ਜੀ ਹੁਣ, ਤੇ ਇੱਥੇ ਆ ਕੇ ਸਾਨੂੰ ਉਤਾਰ ਦਿੱਤਾ ਤੇ ਬੜਾ ਅੱਛਾ ਲੱਗਿਆ ਵੀ ਇਹ ਵੀ ਇੱਕ ਨਿਵੇਕਲਾ ਤਰੀਕਾ ਹੈ ਬਰਥਡੇ ਮਨਾਉਣ ਦਾ। ਔਰ ਇਹਦੇ ਤੋਂ ਮੈਂ ਕਹਿੰਦਾ ਅੱਜ ਦੇ ਸਮਾਜ ਨੂੰ ਸੇਧ ਲੈਣੀ ਚਾਹੀਦੀ ਹੈ, ਉਹ ਖਾਸ ਤੌਰ 'ਤੇ ਯੰਗ ਜਨਰੇਸ਼ਨ ਨੂੰ।
ਜੀ।
Thank you ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹੁਣ ਇਸ ਐਕਚੁਅਲੀ ਜੇ ਆਪਾਂ ਬੈਕ ਕਹਿੰਦੇ ਬੈਕਬੋਨ ਚੰਗੀ ਹੋਵੇ ਨਾ, ਰੀੜ੍ਹ ਦੀ ਹੱਡੀ, ਤਾਂ ਫਿਰ ਸਾਰੇ ਇਹਨਾਂ ਡੱਬੇ ਵਧੀਆ ਹੀ ਹੁੰਦੇ ਨੇ। ਨਹੀਂ, ਤੁਸੀਂ ਬੈਠੇ ਰਹੋ, ਮੈਂ ਮਾਈਕ ਆਪਣੇ ਆਪ ਪਹੁੰਚਾ ਦੇਣਾ ਉਹਨਾਂ ਕੋਲੇ। ਸਾਡੇ ਨਾਲ ਮੈਡਮ ਕਾਲੋਂ ਬੈਠੇ ਨੇ, ਜਿਹੜੇ ਸਾਰਿਆਂ ਨੂੰ ਖਿੱਚ ਕੇ ਲਿਆਉਂਦੇ ਨੇ, ਸਾਨੂੰ ਵੀ ਇਹੀ ਖਿੱਚ ਕੇ ਲਿਆਉਂਦੇ ਨੇ। ਔਰ ਮੇਰਾ ਇਹਨਾਂ ਨਾਲ ਪਿਆਰ ਜਿਹੜਾ ਹੈਗਾ, ਇੱਕ ਵੱਡੇ ਭਰਾ ਤੇ ਛੋਟੇ ਭਰਾ ਵਾਲਾ ਪਿਆਰ ਆ ਸਾਡਾ ਆਪਸ ਵਿੱਚ।
ਪਰ ਜਦੋਂ ਵੀ ਇਹ ਮੈਨੂੰ ਆਵਾਜ਼ ਮਾਰਦੇ ਨੇ, ਤਿਲਕ ਮੈਨੂੰ ਆਵਾਜ਼ ਮਾਰਦਾ, ਤੇ ਮੇਰੇ ਮਨ ਦੇ ਵਿੱਚ ਨਾ ਆਟੋਮੈਟਿਕਲੀ ਗੱਲ ਅੱਛੀਆਂ ਵਾਈਬ੍ਰੇਸ਼ਨ ਸ਼ੁਰੂ ਹੋ ਜਾਂਦੀਆਂ ਨੇ ਕਿ ਮੈਂ ਯਾਰ ਜਾ ਕੇ ਆਵਾਂ, ਵੀ ਮੈਨੂੰ ਕੋਈ ਸਿੱਖਣ ਨੂੰ ਮਿਲਦਾ ਇਹਨਾਂ ਕੋਲੋਂ ਬਹੁਤ ਕੁਛ। ਇਸ ਕਰਕੇ ਮੈਂ ਸਾਡੀ ਮੈਡਮ ਅਸੀਂ ਭੱਜੇ ਆਉਂਦੇ ਹਾਂ, ਅਸੀਂ ਕਦੇ ਵੀ ਗੁਰੇਜ਼ ਨਹੀਂ ਕਰਦੇ। ਸਾਡੇ ਨਾਲ ਕਾਲ ਮੈਡਮ, ਸਤਿ ਸ੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਬੇਟੇ ਦਾ ਜਨਮ ਦਿਨ ਆ। ਕਹਾਂ ਤਾਂ ਮੈਂ ਕੀ ਕਹਾਂ, ਸਭ ਤੋਂ ਵੱਡੀ ਖੁਸ਼ੀ ਤਾਂ ਮੈਨੂੰ ਇਹ ਹੋਈ ਆ ਵੀ ਇਸ ਸਮਾਜ ਵਿੱਚ ਜਿੰਨੇ ਅਸੀਂ 10, 15, 20 ਬੰਦੇ ਬੈਠੇ ਆ ਤੇ ਉਹਨਾਂ ਨੂੰ ਖੁਸ਼ੀ ਮਿਲੀ ਆ ਬੇਟੇ ਦੇ ਜਨਮ ਦਿਨ ਦੀ, ਤੇ ਉਹਨਾਂ ਨੇ ਮੈਨੂੰ ਵਧਾਈਆਂ ਦਿੱਤੀਆਂ, ਬੇਟੇ ਨੂੰ ਵਧਾਈਆਂ ਦਿੱਤੀਆਂ। ਇਹ ਤੋਂ ਜ਼ਿਆਦਾ ਕਿਸਮਤ ਵਾਲੀ ਕੌਣ ਮਾਂ ਹੋ ਸਕਦੀ ਆ? ਤੇ ਤੁਹਾਡਾ ਸਾਰਿਆਂ ਦੀ ਮੈਂ ਸ਼ੁਕਰਗੁਜ਼ਾਰ ਹਾਂ ਤੇ ਨਾਲ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ। ਬੇਟੇ ਦੇ ਜਨਮ ਦੇ, ਜਦੋਂ ਬੇਟਾ ਹੋਇਆ ਸੀ ਨਾ ਇਹ, ਤੇ ਇਹ ਗੁਲਾਬ ਦੇ ਫੁੱਲ ਵਰਗਾ ਲਾਲ ਸੀ।
ਹੁਣ ਵੀ ਨਾਲ ਹੀ ਹੈ, ਹੁਣ ਵੀ ਪਿਆਰਾ ਹੀ ਹੈ।
ਹਾਂ, ਤੇ ਇਹਦੇ ਦਾਦਾ ਜੀ ਨੇ ਇੰਨਾ ਕੁ ਚਾਅ ਕੀਤਾ ਸੀ। ਪਿੰਡ ਵਿੱਚ ਰਹਿੰਦੇ ਸੀ ਅਸੀਂ ਉਸ ਵੇਲੇ, ਅਸੀਂ ਫੌਜ 'ਚ ਸੀ ਤੇ ਪਿਤਾ ਜੀ ਪਿੰਡ 'ਚ ਰਹਿੰਦੇ ਸੀ। ਉਹ ਐਨੇ ਕੁ ਪਿੰਡ ਦੇ ਲੋਕ ਆਉਂਦੇ ਸੀ ਕਿ ਉਹ ਜਿਹੜਾ ਕੱਪੜਾ ਸੀ ਘਰੋਂ ਚੁੱਕ ਕੇ ਦੇ ਦਿੰਦੇ ਸੀ। ਪਹਿਲਾ ਪੁੱਤਰਾ ਹੋਇਆ ਮੇਰੇ, ਉਹ ਕੱਪੜਾ ਚੁੱਕ ਕੇ ਦੇ ਦਿੰਦੇ ਸੀ। ਉਹਨਾਂ ਦੀ ਐਸੀ ਹਾਲਤ ਹੋ ਗਈ ਸੀ ਵੀ ਉਹਨਾਂ ਨੇ ਚਾਦਰਾ ਜਿਹੜਾ ਬੰਨਿਆ ਸੀ ਲਾਸਟ, ਉਹ ਹੀ ਇਹ ਭੰਡ ਹੁੰਦੇ ਆ ਨਾ ਇੱਕ, ਉਹ ਆਏ, ਉਹ ਕਹਿੰਦੇ ਸਰਦਾਰਾ ਚਾਦਰਾ ਖੋਲ ਦੇ, ਇਹ ਤੇਰੇ ਪੋਤਰਾ ਹੋਇਆ। ਤੇ ਉਹ ਕੱਛੇ 'ਚ ਖੜੇ ਸੀਗੇ ਤੇ ਰਜਿੰਦਰ ਨੂੰ ਆਵਾਜ਼ ਮਾਰ ਕੇ ਕਹਿੰਦੇ ਰਜਿੰਦਰ ਜਾ ਦੌੜ ਕੇ ਚਾਦਰਾ ਖਰੀਦ ਕੇ ਲਿਆ। ਇੰਨਾ ਚਾਅ ਚੜਿਆ ਸੀ। ਇਹ ਚਾਅ ਚੜਿਆ, ਕਹਿੰਦੇ ਧੀ ਦੇ ਜੰਮਣ ਤੇ ਪੁੱਤ ਦੇ ਜੰਮਣ ਤੇ ਚਾਅ ਤੇ ਮਾਂ ਪਿਓ ਨੂੰ ਚੜ੍ਹਦਾ ਹੀ ਚੜ੍ਹਦਾ ਏ, ਤੇ ਇਹ ਚੜ੍ਹਨਾ ਹੀ ਚਾਹੀਦਾ ਹਰ ਮਾਂ ਪਿਓ ਨੂੰ। ਪਰ ਕਿਆ ਉਹ ਧੀ ਪੁੱਤ ਵੀ ਉਸ ਚੀਜ਼ ਤੇ ਚਾਅ ਤੇ ਉਤਰਦੇ ਆ? ਉਹ।
ਦੋਸਤੋ, ਇਹ ਇੱਕ ਛੋਟੀ ਜਿਹੀ ਸਟੋਰੀ ਸੀ ਬਿਰਧ ਆਸ਼ਰਮ ਤੇ। ਕਿਸੇ ਦਿਨ ਫੇਰ ਆਵਾਂਗੇ, ਫੇਰ ਥੋੜ੍ਹਾ ਜਿਹਾ ਭਾਵੁਕ ਤਰੀਕੇ ਨਾਲ ਸਟੋਰੀ ਕਰਾਂਗੇ। ਅੱਜ ਕਿਉਂਕਿ ਜਨਮ ਦਿਨ ਸੀ ਵੀਰ ਦਾ, ਉਹ ਸੋਸ਼ਲ ਕਾਜ਼ ਕਰਨ ਵਾਸਤੇ ਆਏ ਸੀ, ਅਸੀਂ ਉਹ ਰਿਕਾਰਡ ਕਰਨ ਵਾਸਤੇ ਆਏ ਸੀ। ਇਸ ਸੰਸਥਾ ਬਾਰੇ ਅਸੀਂ ਬਹੁਤ ਕੁਝ ਦੱਸਣਾ ਹਜੇ ਬਾਕੀ ਹੈ। ਇਹ ਸੰਸਥਾ ਕਿਵੇਂ ਚੱਲਦੀ ਹੈ, ਕੌਣ ਇਹਨੂੰ ਚਲਾਉਣ ਵਾਲੇ ਨੇ, ਉਹਨਾਂ ਪ੍ਰਬੰਧਕਾਂ ਨੂੰ ਵੀ ਬੁਲਾਵਾਂਗੇ ਜਿਹੜੇ ਮੇਨ ਇਹਦੇ ਕਰਤਾ ਧਰਤਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਹੜੇ ਹਾਲਾਤਾਂ ਦੇ ਵਿੱਚ ਉਹ ਇੱਥੇ ਆਏ। ਇਹਨਾਂ ਦਾ ਫੋਨ ਨੰਬਰ ਅਸੀਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਡਿਸਪਲੇ ਕਰ ਰਹੇ ਹਾਂ। ਇਹ ਜਦੋਂ ਆਪਾਂ Mohali ਤੋਂ ਖਰੜ ਜਾਂਦੇ ਹਾਂ ਤਾਂ ਰਸਤੇ ਵਿੱਚ ਇੱਕ TDI colony ਆਉਂਦੀ ਹੈ। TDI colony ਦੇ ਵਿੱਚ ਆ ਕੇ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਇਹਨਾਂ ਨੇ ਇੱਕ ਕੋਠੀ ਦੇ ਵਿੱਚ ਬਿਰਧ ਆਸ਼ਰਮ ਬਣਾਇਆ ਹੋਇਆ ਜਿੱਥੇ ਬਜ਼ੁਰਗਾਂ ਦੀ ਕੇਅਰ ਟੇਕਿੰਗ ਕਰ ਰਹੇ ਨੇ। ਅਗਰ ਤੁਸੀਂ ਕੋਈ ਦਸਵੰਧ ਆਪਣਾ ਇਹਨਾਂ ਨੂੰ ਦੇਣਾ ਚਾਹੁੰਦੇ ਹੋ, ਕੋਈ ਰਾਸ਼ਨ ਦੇਣਾ ਚਾਹੁੰਦੇ ਹੋ, ਕੋਈ ਦਵਾਈਆਂ ਦੇਣਾ ਚਾਹੁੰਦੇ ਹੋ, ਕੋਈ ਇਹਨਾਂ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ, ਕੱਪੜਾ ਲੀੜਾ ਦੇਣਾ ਚਾਹੁੰਦੇ ਹੋ, ਨਗਦ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਸਾਰੀ ਇਹਨਾਂ ਦੀ ਜਿਹੜੀ ਜਿਹਨੂੰ ਕਹਿ ਸਕਦੇ ਇੰਡੀਕੇਸ਼ਨਸ ਅਸੀਂ ਉਹ ਮੈਂਸ਼ਨ ਕਰਾਂਗੇ। ਤੁਸੀਂ ਇਹਨਾਂ ਨਾਲ ਸੰਪਰਕ ਕਰੋ, ਪਹਿਲਾਂ ਆ ਕੇ ਦੇਖੋ। ਮੈਂ ਹਮੇਸ਼ਾ ਇਹੀ ਗੱਲ ਕਹਿਣਾ ਹੁੰਦਾ, ਚਾਹੇ ਮੈਂ ਇੰਡੀਆ ਬੈਠਾ ਵਾਂ ਚਾਹੇ ਬਾਹਰ ਬੈਠਾ ਵਾਂ, ਪਹਿਲਾਂ ਤੁਸੀਂ ਜਾ ਕੇ ਦੇਖੋ ਜਾਂ ਆ ਕੇ ਦੇਖੋ ਵੀ ਕੀ ਵਾਕਈ ਇਹ ਟਰਸਟ ਚਲਾ ਰਹੇ ਨੇ, ਇਹ ਬਿਰਧਾਂ ਨੂੰ ਸਾਂਭ ਰਹੇ ਨੇ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਜ਼ਰੂਰ ਆਪਣੀ ਨੇਕ ਕਮਾਈ 'ਚ ਇਹਨਾਂ ਨੂੰ ਕੁਛ ਨਾ ਕੁਝ ਦੇ ਕੇ ਜ਼ਰੂਰ ਜਾਇਓ। ਇਹ ਸੀ ਨਿੱਕੀ ਜਿਹੀ ਚਰਚਾ। ਫਿਰ ਕਿਸੇ ਦਿਨ ਇਸੇ ਟਰਸਟ ਤੇ ਅਸੀਂ ਸਪੈਸ਼ਲ ਖਾਸ ਪੇਸ਼ਕਸ਼ ਲੈ ਕੇ ਆਵਾਂਗੇ। ਤਦ ਤੱਕ ਲਈ ਸਾਨੂੰ ਸਾਰਿਆਂ ਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।